ਗੌੜੀ ਮਹੱਲਾ ਪੰਜਵਾ। ਕੋਟ ਮੱਜਨ ਕੀਨੋ ਇਸਨਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਸੱਚੇ ਪਾਤਸ਼ਾਹ ਦੇ ਪਾਸ ਸਿੱਖਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਨਾਮ ਜੇ ਮਨ ਚ ਵਸ ਜੇ ਕਿਤਨਾ ਕੁ ਮਹੱਤਵ ਹੈ ਵੱਡਾ, ਤਾਂ ਆਪ ਕਿਰਪਾ ਕਰਕੇ ਬਖਸ਼ਿਸ਼ ਕਰਦੇ ਹੋਏ ਅੰਮ੍ਰਿਤ ਨਾਮ ਦੀ ਬਾਬਤ ਕਿਰਪਾ ਕਰਕੇ ਉਚਾਰਨ ਕਰਦੇ ਹਨ ਸਾਹਿਬ ਪੰਜਵੇਂ ਪਾਤਸ਼ਾਹ ਜੀ।
ਗੌੜੀ ਮਹੱਲਾ ਪੰਜਵਾ। ਕੋਟ ਮੱਜਨ ਕੀਨੋ ਇਸਨਾਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਗੁਰਸਿੱਖੋ, ਕਰੋੜਾਂ ਪੁਰਬਾਂ ਦੇ ਜੋ ਲੱਗੇ ਹੋਣ ਤੀਰਥਾਂ ਦੇ, ਕੁਰਸ਼ੇਤਰ ਆਦਿਕ, ਤ੍ਰਿਵੇਣੀ ਆਦਿਕ, ਅਠਸੱਠ ਤੀਰਥ ਕਿੰਨੇ ਹੈ, ਉਹਨਾਂ ਕਰੋੜਾਂ ਤੀਰਥਾਂ ਦੇ ਪੁਰਬਾਂ ਦਾ ਇਸ਼ਨਾਨ ਨੇ ਜਿਹੜਾ ਉਹ ਸਾਰਾ ਉਸ ਨੂੰ ਉਸ ਵਕਤ ਕਰ ਲਿਆ।
ਲਾਖ ਅਰਬ ਖਰਬ ਦੀਨੋ ਦਾਨ।
ਦੇਖੋ, ਲੱਖ ਰੁਪਈਏ ਦਾ ਦਾਨ ਦੇਣਾ ਬੜਾ ਮੁਸ਼ਕਲ ਹੈ। ਇੱਕ ਰਾਜਾ ਸੀ ਮਾਰਵਾੜੀਆ, ਪੰਡਤ ਈਸ਼ਰ ਸਿੰਘ ਜੀ ਦੌਧਰ ਵਾਲੇ ਜਿਹੜੇ ਸਨ, ਇਹਨਾਂ ਦੇ ਅੱਗੇ ਉਹਨਾਂ ਨੇ ਲੱਖ ਰੁਪਇਆ ਭੇਟਾ ਕੀਤਾ, ਪੰਡਤ ਜੀ ਨੇ ਗ੍ਰਹਿਣ ਨਾ ਕੀਤਾ। ਫਿਰ ਉਸ ਵੇਲੇ ਇੱਕ ਸੰਤ ਮਤਾਬ ਸਿੰਘ ਜੀ ਸਨ ਨਿਰਮਲਿਆਂ ਵਿੱਚੋਂ, ਜਿਨ੍ਹਾਂ ਨੇ ਅਖਾੜਾ ਬਣਾਇਆ ਹੈ, ਉਹਨਾਂ ਦੀ ਭੇਟਾ ਕੀਤਾ, ਉਹਨਾਂ ਨੇ ਵੀ ਗ੍ਰਹਿਣ ਨਾ ਕੀਤਾ। ਤੇ ਰਾਜਾ ਕਹਿੰਦਾ ਮੈਂ ਇਹ ਚੱਕਣਾ ਨਹੀਂ। ਸੰਤ ਕਹਿਣ ਲੱਗੇ ਬਾਬਾ ਈਸ਼ਰ ਸਿੰਘ ਜੀ ਅਸੀਂ ਵੀ ਚੱਕਣਾ ਨਹੀਂ। ਕਹਿੰਦੇ ਚਿੱਤ ਇੰਨਾ ਅਡੋਲ ਹੋ ਚੁੱਕਾ ਹੁਣ, ਜੇ ਕਹਿੰਦੇ ਗੰਗਾ ਤੋਂ ਲਾ ਕੇ ਅੰਮ੍ਰਿਤਸਰ ਤੱਕ ਰੁਪਏ ਤੇ ਮੋਹਰਾਂ ਖਿੰਡੀਆਂ ਹੋਣ, ਫਿਰ ਵੀ ਇੱਕ ਚਿੱਤ ਚੱਕਣ ਨੂੰ ਚਿੱਤ ਨਹੀਂ ਕਰਦਾ, ਏਦਾਂ ਤਿਆਗ ਹੋ ਗਿਆ ਚਿੱਤ ਵਿੱਚ। ਇਸ ਪ੍ਰਕਾਰ ਪ੍ਰੇਮ ਦੇ ਨਾਲ ਉਹਨਾਂ ਬਚਨ ਕਹੇ। ਜਿਸ ਵੇਲੇ ਬਚਨ ਕਹੇ, ਇਹ ਰਾਜੇ ਨੂੰ ਮਾਰਵਾੜੀਏ ਨੇ ਕਿਹਾ ਕਿ ਸੰਤ ਜੀ ਲੱਖ ਰੁਪਇਆ ਥੋੜਾ ਨਹੀਂ ਹੁੰਦਾ, ਇਹ ਲੈ ਲਓ। ਕਹਿਣ ਲੱਗੇ ਲੱਖ ਦਾ ਤਿਆਗੀ ਵੀ ਕੋਈ ਨਹੀਂ ਮਿਲਣਾ। ਇਹ ਬਚਨ ਮੂੰਹੋਂ ਨਿਕਲਿਆ, ਪਰ ਫਿਰ ਦੀ ਮਾਇਆ ਤੇ ਆ ਕੇ ਅੰਮ੍ਰਿਤਸਰ ਸਾਹਿਬ ਬਹੁਤ ਵਿਰਾਗ ਕੀਤਾ। ਕਹਿੰਦੇ ਇੰਨੀ ਦੀਨ ਕਿਉਂ ਮਾਰਨੀ ਸੀ ਅਸੀਂ। ਸੋ ਇਸ ਪ੍ਰਕਾਰ ਸਾਹਿਬ ਸੰਗਤ ਜੀ ਵਿਰਾਗ ਵਿੱਚ ਮਹਾਤਮਾ ਰਹਿੰਦੇ। ਮਤਾਬ ਸਿੰਘ ਜੀ ਨੇ ਵੀ ਮਾਇਆ ਲੱਖ ਰੁਪਇਆ ਰਾਜ ਦਾ ਅੰਗੀਕਾਰ ਨਾ ਕੀਤਾ। ਜੋ ਸੰਤਾਂ ਨੂੰ ਛੱਡ ਦਿੱਤਾ, ਫਿਰ ਹੋਰ ਸਾਧੂਆਂ ਨੂੰ ਮਿਲ ਕਰਕੇ ਨਿਰਮਲ ਭੇਖ ਬਣਾਉਣ ਵਾਸਤੇ ਉਹ ਲੱਖ ਰੁਪਇਆ ਮਾਰਵਾੜੀਏ ਰਾਜ ਦਾ ਲਿਆ ਅਤੇ ਦੋ ਪਿੰਡ ਪਟਿਆਲੇ ਵਾਲੇ ਨੂੰ ਲਾਏ, ਦੋ ਨਾਭੇ ਵਾਲੇ ਨੂੰ ਲਾਏ, ਦੋ ਸੰਗਰੂਰਾਂ ਵਾਲੇ ਨੂੰ ਲਾਏ।
ਇਸ ਪ੍ਰਕਾਰ ਰਾਜਿਆਂ ਨੇ ਛੇ ਪਿੰਡ ਦਿੱਤੇ ਤੇ ਨਾਲ ਉਹ ਲੱਖ ਰੁਪਇਆ। ਇਸ ਦੇ ਨਾਲ ਪਹਿਲਾਂ ਨਿਰਮਲ ਅਖਾੜਾ ਜਿਹੜਾ ਸੀ ਇਹ ਅਠਾਰਾਂ ਸੌ ਪੈਂਤੀ ਵਿੱਚ ਬੰਨਿਆ ਸੀ ਇਹਨਾਂ ਨੇ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਅਖਾੜਾ ਬਣਿਆ ਉਸ ਮਾਇਆ ਤੋਂ। ਤਿਆਗੀ ਗੁਰਮੁਖਾਂ ਨੇ ਕਿਸੇ ਤਰ੍ਹਾਂ ਦਾ ਗ੍ਰਹਿਣ ਨਾ ਕੀਤਾ। ਸੋ ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਲੱਖ ਰੁਪਏ ਦੇ ਦਾਨ ਦਾ ਲੋਕ ਮਾਣ ਕਰਦੇ ਹੈ, ਪਰ ਮਹਾਰਾਜ ਫਰਮਾਉਂਦੇ ਹਨ
ਲਾਖ ਅਰਬ ਖਰਬ ਦੀਨੋ ਦਾਨ।
ਉਹਨ ਭਾਈ ਲੱਖਾਂ ਰੁਪਏ ਦਾਨ ਕਰ ਲਏ, ਸਮਝ ਲਓ ਅਰਬਾਂ ਦੀ ਗਿਣਤੀ ਲੱਖ ਦਸ ਲੱਖ, ਫੇਰ ਸਾਧ ਸੰਗਤ ਜੀ ਅੱਗੇ ਅਰਬ ਹੁੰਦਾ ਹੈ, ਦਸ ਅਰਬ, ਫਿਰ ਨੀਲ ਹੁੰਦਾ ਹੈ, ਫਿਰ ਪਦਮ ਹੁੰਦਾ ਹੈ। ਹਜ਼ੂਰ ਫਰਮਾਉਂਦੇ ਹਨ
ਲਾਖ ਅਰਬ ਖਰਬ ਦੀਨੋ ਦਾਨ।
ਲੱਖਾਂ ਦੀ ਕਹਿੰਦੇ ਅਰਬਾਂ ਦੀ ਗਿਣਤੀ ਦਾ ਦਾਨ ਉਹਨ ਕਰ ਲਿਆ, ਲੱਖ ਅਰਬਾਂ ਦੀ ਸਾਰੀ। ਸਾਧ ਸੰਗਤ ਜੀ ਦੋ ਅਰਬ ਸਾਰੀ ਜਵਾਨ ਬਣਦੀ ਹੈ, ਇੱਕ ਦੂਜੀ ਬਾਂ ਲੱਖ ਹੋਏ ਜੇ ਗਿਣਤੀ ਕਰੀਏ। ਸੋ ਇੱਥੇ ਕਹਿੰਦੇ ਲੱਖਾਂ ਅਰਬਾਂ ਦਾ ਦਾਨ ਕਰ ਦਿੱਤਾ ਅਤੇ ਲੱਖ ਲੱਖ ਅਰਬ
ਖਰਬ ਦੀਨੋ ਦਾਨ।
ਅਰਬ ਤੇ ਦਹ ਅਰਬ ਤੇ ਦਹ ਅੱਗੇ ਖਰਬ ਹੁੰਦਾ ਹੈ। ਸੋ ਇਸ ਪ੍ਰਕਾਰ ਕਹਿੰਦੇ ਲੱਖਾਂ ਅਰਬਾਂ ਤੇ ਖਰਬਾਂ ਦਾ ਦਾਨ ਉਸ ਨੇ ਕਰ ਲਿਆ ਹੈ।
ਜਾ ਮਨ ਵਸਿਓ ਹਰ ਕੋ ਨਾਮ।
ਜਿਨ੍ਹਾਂ ਦੇ ਮਨ 'ਚ ਵਾਹਿਗੁਰੂ ਦਾ ਨਾਮ ਵਸ ਗਿਆ, ਕਰੋੜਾਂ ਤੀਰਥਾਂ ਦੇ ਪੁਰਬਾਂ ਦਾ ਇਸ਼ਨਾਨ ਵੀ ਉਹਨ ਕਰ ਲਿਆ ਉਸ ਵਕਤ, ਅਤੇ ਲੱਖਾਂ ਰੁਪਏ ਤੇ ਅਰਬਾਂ ਤੇ ਖਰਬਾਂ ਦੀ ਗਿਣਤੀ ਦੇ ਅਨੁਸਾਰ ਉਹਨ ਦਾਨ ਵੀ ਕਰ ਦਿੱਤਾ ਹੈ। ਇੰਨਾ ਫਲ ਉਸ ਪੁਰਖ ਨੂੰ ਪ੍ਰਾਪਤ ਹੁੰਦਾ ਹੈ।
ਸਗਲ ਪਵਿੱਤ ਜਾ ਮਨ ਵਸਿਓ ਹਰ ਕੋ ਨਾਮ।
ਜਾਂ ਮਨ ਜਦੋਂ ਮਨ 'ਚ ਵਾਹਿਗੁਰੂ ਦਾ ਨਾਮ ਵਸ ਗਿਆ ਨਾ ਹਰੀ ਦਾ, ਇੰਨਾ ਦਾਨ ਕਰ ਲਿਆ, ਇੰਨੇ ਤੀਰਥਾਂ ਤੇ ਇਸ਼ਨਾਨ ਕਰ ਲਏ, ਇਹਦਾ ਮਹੱਤਵ ਹੈ। ਭਾਈ ਗੁਰਦਾਸ ਸਾਹਿਬ ਜੀ ਇਸ ਦੇ ਉੱਤੇ ਇੱਕ ਛੰਦ ਰਚਿਆ, ਕਹਿੰਦੇ ਜਿਸ ਪ੍ਰਕਾਰ ਜੈਸੇ ਅੜਸਠ ਤੀਰਥ ਪਰਸ ਕੀਏ ਜੁਗ ਚਾਰ ਚੜੇ ਕੈਲਾਸ ਰਹੇ। ਕਹਿੰਦੇ ਅਠਾਹਠ ਤੀਰਥਾਂ ਨੂੰ ਪਰਸਿਆ ਆਵੇ, ਚਾਰ ਯੁੱਗ ਚ ਕੈਲਾਸ ਪਰਬਤ ਤੇ ਚਾਂਦੀ ਦਾ ਪਰਬਤ ਜਿੱਥੇ ਸ਼ਿਵ ਜੀ ਸਮਾਧੀ ਲਾਉਂਦਾ, ਉੱਥੇ ਚਾਰ ਯੁੱਗ ਚੜਿਆ ਰਵੇ ਉਹਦੇ ਉੱਤੇ। ਅਤੇ ਫੇਰ ਲਾਖ ਵੇਰ ਕੁਰਸ਼ੇਤਰ ਮੈਂ ਅਸਮੇਧ ਜੱਗ ਅਭੰਗ ਠਹਿਓ। ਫੇਰ ਕਹਿੰਦੇ ਲੱਖਾਂ ਵਾਰੀ ਕੁਰਸ਼ੇਤਰ ਵਿੱਚ ਅਸਮੇਧ ਜੱਗ ਵਿਘਨ ਤੋਂ ਰਹਿਤ ਮਸ ਲਵੇ, ਕਰ ਲਵੇ, ਠੱਟ ਲਵੇ। ਫੇਰ ਕੋਟ ਜਨਮ ਤਪ ਉਰਧ ਮੁਖੀ ਤੇ ਬੈਸੰਤਰ ਮੈਂ ਤਨ ਦੱਸ ਦਿਓ, ਕਰੋੜਾਂ ਜਨਮਾਂ 'ਚ ਉਲਟਾ ਮੂੰਹ ਕਰਕੇ ਤਪ ਕਰਦਾ ਰਹੇ, ਅੱਗ ਵਿੱਚ ਸਰੀਰ ਨੂੰ ਸਾੜ ਦੇਵੇ। ਹੁਣ ਅੰਮ੍ਰਿਤ ਨਾਮ ਵਿਸ਼ੇਸ਼ ਕੀਤਾ ਜਿਨ ਏਕ ਵਾਰ ਸ੍ਰੀ ਵਾਹਿਗੁਰੂ ਕਹੇ। ਅੰਮ੍ਰਿਤ ਨਾਮ ਏਡਾ ਵੱਡਾ ਹੈ, ਚਾਰ ਯੁੱਗ ਕੈਲਾਸ ਤੇ ਚੜਿਆ ਰਵੇ ਅਤੇ ਫਿਰ ਕਰੋੜਾਂ ਜੱਗ ਕਰ ਲਵੇ ਅਤੇ ਕਰੋੜਾਂ ਇਸ਼ਨਾਨ ਕਰ ਲਵੇ, ਅਠਾਹਠ ਤੀਰਥਾਂ ਦੇ ਪੁਰਬ ਜਾ ਆਵੇ, ਸਾਰਿਆਂ ਨੂੰ ਵਾਹਿਗੁਰੂ ਇੱਕ ਵਾਰੀ ਜਿਹੜਾ ਇੱਕ ਚਿੱਤ ਜੇ ਕੀਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ। ਇੱਕ ਵਾਰੀ ਉਚਾਰਨ ਦੇ ਨਾਲ ਭਾਈ ਧੰਨਾ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ ਸੀ, ਭਾਈ ਧੰਨਾ ਸਿੰਘ ਇੱਕ ਵਾਰੀ ਵਾਹਿਗੁਰੂ ਕਹੋ। ਧੰਨਾ ਸਿੰਘ ਜਦੋਂ ਵਾਹਿਗੁਰੂ ਕਿਹਾ, ਪ੍ਰੇਮ ਸਮਾਰਗ ਵਿੱਚ ਪ੍ਰਸੰਗ ਆਉਂਦਾ ਹੈ, ਉਸ ਵਕਤ ਸਾਰਿਆਂ ਰੋਮਾਂ ਚੋਂ ਭਾਈ ਦੇ ਵਾਹਿਗੁਰੂ ਮੰਤਰ ਨਿਕਲਿਆ। ਉਸ ਵੇਲੇ ਕਹਿਣ ਲੱਗੇ ਜੀ ਇੱਕ ਨਾਮ, ਇੱਕ ਵਾਰੀ ਨਾਮ ਦਾ ਮਹੱਤਵ ਇੰਨਾ ਵੱਡਾ ਕਿਉਂ ਹੈ? ਮਹਾਰਾਜ ਕਹਿੰਦੇ ਇਹਦੇ ਕੰਨ ਨਾਲ ਪੰਡਤ ਨੂੰ ਕਿਹਾ, ਬਿਰਤੀ ਕੇਸ਼ੋ ਦਾਸ ਪੰਡਤ ਸੀ ਆਇਆ ਹਜ਼ੂਰ ਮਹਾਰਾਜ ਦੇ ਪਾਸ ਅਨੰਦਪੁਰ ਸਾਹਿਬ। ਕਹਿੰਦੇ ਇਹਦੇ ਕੰਨ ਲਾ ਕੇ ਵੇਖ ਰੋਮਾਂ 'ਚ, ਜੋ ਕੰਨ ਰੋਮਾਂ 'ਚ ਲਾਏ ਸਾਰੇ ਰੋਮਾਂ 'ਚ ਵਾਹਿਗੁਰੂ ਮੰਤਰ ਦਾ ਉਚਾਰਨ ਹੁੰਦਾ। ਸੁਣ ਕੇ ਪੰਡਤ ਪੈਰੀਂ ਪੈ ਗਿਆ, ਕਹਿੰਦੇ ਮਹਾਰਾਜ ਤੁਹਾਡੀ ਕਿਰਪਾ ਨਾਲ ਇਹਨਾਂ ਜਾਪ ਅਜਾਪਾ ਜਾਪ ਹੋ ਸਕਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਕਹਿੰਦੇ ਹਨ,
ਜਾ ਮਨ ਵਸਿਓ ਹਰ ਕੋ ਨਾਮ,
ਜਦੋਂ ਹਰੀ ਅਕਾਲ ਪੁਰਖ ਦਾ ਨਾਮ ਮਨ 'ਚ ਵਸ ਗਿਆ, ਉਹਨੇ ਕਰੋੜਾਂ ਤੀਰਥਾਂ ਦੇ ਪੁਰਬਾਂ ਦਾ ਇਸ਼ਨਾਨ ਕਰ ਲਿਆ, ਲੱਖਾਂ ਅਰਬਾਂ ਦੀ ਗਿਣਤੀ ਦਾ ਦਾਨ ਕਰ ਲਿਆ, ਲੱਖਾਂ ਖਰਬਾਂ ਦੀ ਗਿਣਤੀ ਦਾ ਦਾਨ ਕਰ ਲਿਆ, ਲੱਖ ਅਰਬ ਖਰਬ ਦਾਨ ਦੇ ਲਿਆ, ਉਸ ਨੇ ਇੰਨਾ ਫਲ ਪ੍ਰਾਪਤ ਹੁੰਦਾ ਉਸ ਨੂੰ।
ਦੀਨੋ ਦਾਨ। ਜਾ ਮਨ ਵਸਿਓ ਹਰ ਕੋ ਨਾਮ,
ਜਦੋਂ ਮਨ 'ਚ ਪਰਮੇਸ਼ਵਰ ਦਾ ਨਾਮ ਵਸ ਜਾਂਦਾ, ਜਿਸ ਨਾਮ ਨੂੰ ਅਸੀਂ ਕੁਝ ਵੀ ਨਹੀਂ ਸਮਝਿਆ ਹੋਇਆ,
ਸਗਲ ਪਵਿੱਤ ਗੁਣ ਗਾਏ ਗੋਪਾਲ।
ਉਹ ਸਾਰੇ ਪੁਰਖ ਪਵਿੱਤਰ ਹੋ ਜਾਂਦੇ ਹੈ, ਉਹਨਾਂ ਦੀਆਂ ਕੁਲਾਂ ਵੀ ਪਵਿੱਤਰ ਹੋ ਜਾਂਦੀਆਂ, ਸਾਰੇ ਪੁਰਖ ਵੀ ਪਵਿੱਤਰ ਹੋ ਜਾਂਦੇ ਹੈ ਜਿਹੜੇ ਗੋਪਾਲ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਹਨ।
ਪਾਪ ਮਿਟਹਿ ਸਾਧੂ ਸਰਨ ਦਇਆਲ।
ਦਿਆਲੂ ਜੋ ਅਕਾਲ ਪੁਰਖ ਹੈ, ਉਹਨਾਂ ਦੇ ਸੰਤ ਦਇਆ ਕਰਨ ਵਾਲੇ ਮਹਾਤਮਾ ਹੈ, ਉਹਨਾਂ ਦੀ ਸ਼ਰਨ ਪੈਣ ਕਰਕੇ ਸਾਰੇ ਪਾਪ ਮਿਟ ਜਾਂਦੇ ਹਨ।
ਰਹਾਉ ਬਹੁਤ ਉਰਧ ਤਪ ਸਾਧਨ ਸਾਧੇ,
ਹੁਣ ਉਲਟੇ ਲੰਮ ਕੇ ਜਿਹੜਾ ਤਪ ਤਪ ਕਰਨਾ, ਥੱਲੇ ਅੱਗ ਮਚਾ ਲੈਣੀ, ਬਿਰਛ ਦੇ ਨਾਲ ਲੱਤਾਂ ਬੰਨ੍ਹ ਕੇ ਸਾਨੂੰ ਲਮਕਦੇ ਰਹਿਣਾ, ਇਸ ਪ੍ਰਕਾਰ ਉਰਧ ਤਪ ਹੈ। ਇੱਕ ਊਰਧ ਤਪ ਬਾਹਾਂ ਨੂੰ ਤਾਂਹ ਨੂੰ ਕਰਕੇ ਖੜੇ ਰਹਿਣਾ ਇੱਕ ਊਰਧ ਤਪ ਹੈ। ਇਹ ਖੜੇਸਰੀ ਹੁੰਦੇ ਆ, ਖੜੇ ਰਹਿਣਾ, ਨਾ ਸੌਣਾ ਅਤੇ ਨਾ ਪੈਣਾ, ਖੜਿਆਂ ਦੇ ਨਾਲ ਹੀ ਜੋ ਕੋ ਸਾਰੀ ਕਿਰਿਆ ਕਰਨੀ। ਇੱਕ ਸੰਤ ਦੀ ਵੇਖਿਆ ਹੈ, ਦੁਆਬੇ ਦੇ ਵਿੱਚ ਇੱਕ ਪੀਂਘ ਬਣਾਈ ਹੁੰਦੀ, ਜਦੋਂ ਨੀਂਦ ਆਇਆ ਕਰਦੀ ਪੀਂਘ ਤੇ ਬਹਿ ਜਾ ਕਰਦਾ ਤੇ ਉਹ ਖੜਾ ਹੀ ਰਹਿੰਦਾ ਲੱਤਾਂ ਦੇ ਭਾਰ ਤੇ, ਉਹ ਖੜੇਸਰੀ ਉਹਨਾਂ ਨੂੰ ਕਹਾਉਂਦੇ ਆ। ਖੜੇ ਹੀ ਜਗ ਛੱਲਾ ਆਦਿਕ ਮਾਰਦੇ ਆ, ਕਿਰਿਆ ਸਾਰੀ ਕਰਦੇ ਆ। ਇਸ ਪ੍ਰਕਾਰ ਦੇ ਖੜੇਸਰੀ ਹੁੰਦੇ ਹਨ, ਬਾਬੇ ਕੁਠਾਰੀ ਵਾਂਗੂ ਤੇ ਖੜੇਸਰੀ ਪੁਣਾ ਕਰਦੇ ਹਨਗੇ। ਸੋ ਇਸ ਪ੍ਰਕਾਰ ਉਹ ਸਾਰੀ ਕਿਰਿਆ ਖੜਿਆਂ ਨੂੰ ਕਰਨੀ ਜਿਹੜੀ, ਸੋ ਇਸ ਪ੍ਰਕਾਰ ਦੇ ਉਰਦ ਉਲਟੇ ਤਪ ਕਰਨੇ ਬਹੁਤ ਸਾਰੇ, ਉਸ ਉਰਦ ਤਪ
ਸਾਧਨ ਸਾਧੇ।
ਬਹੁਤ ਸਾਰੇ ਸਾਧਨ ਉਹਨਾਂ ਨੂੰ ਹੋਰ ਯੋਗਾ ਅਭਿਆਸ ਦੇ ਜਿਹੜੇ ਸਾਧਨ ਹੈ, ਆਸਣ, ਪ੍ਰਾਣਾਯਾਮ, ਧਾਰਨਾ, ਧਿਆਨ, ਸਮਾਧ ਆਦਿਕ ਸਾਰੇ ਸਾਧ ਲਏ, ਚੁਰਾਸੀ ਆਸਣ ਵੀ ਸਾਰੇ ਸਾਧ ਲਏ, ਸਾਧਨ ਵੀ ਵਿਰਾਗ ਵੇ ਖੜਸੰਤੀ ਮੋਖ ਇੱਛਾ ਦਾਨ ਦੇ ਜਿਹੜੇ ਸਾਧਨ ਹੈ ਇਹ ਵੀ, ਸਰਵਣ ਮੰਨਣ ਅਧਿਆਸਨ ਤਤਵ ਦਾ ਸੋਧਨ ਵੀ, ਅਤੇ ਇਸ ਦਾ ਜਮ, ਨੇਮ, ਆਸਣ, ਪ੍ਰਾਣਾਯਾਮ, ਧਾਰਨਾ, ਧਿਆਨ, ਸਮਾਧ, ਯੋਗ ਦੇ ਅੰਗ ਵੀ ਸਭ ਸਾਧਨਾਂ ਨੂੰ ਉਹਨੇ ਸਾਧ ਲਿਆ ਹੈ, ਕਰ ਲਿਆ ਹੈ।
ਅਨਕ ਲਾਭ ਮਨੋਰਥ ਲਾਧੇ।
ਅਨੇਕਾਂ ਲਾਭ ਜਿਹੜੇ ਲੱਭਣੇ ਯੋਗ ਆ ਮਨ ਦੇ ਸੰਕਲਪ ਪੂਰੇ ਕਰਨ ਵਾਸਤੇ, ਉਹ ਵੀ ਉਹਨਾਂ ਲੱਭ ਲਏ, ਸਭ ਪ੍ਰਾਪਤ ਕਰ ਲਏ ਹਨ।
ਹਰ ਹਰ ਨਾਮ ਰਸਨ ਆਰਾਧੇ।
ਹਰ ਹਰ ਪਰਮੇਸ਼ਰ ਦਾ ਨਾਮ ਜੀ ਰਸਨਾ ਨਾਲ ਅਰਾਧਿਆ। ਹਿਰਦੇ 'ਚ ਬਸਦਾ ਕੀ ਮਹਿਮਾ ਕਹੀਏ, ਜਿਹਦੀ ਰਸਨਾ 'ਚ ਮਹਾਰਾਜ ਦਾ ਨਾਮ ਵਸ ਜਾਂਦਾ, ਜਿਹਨੇ ਅਰਾਧਿਆ ਭਾਵਨਾ ਨਾਲ ਚੇਤੇ ਕੀਤਾ, ਉਹਨੇ ਸਾਰੇ ਸਾਧਨ ਕਰ ਲਏ।
ਸਿਮਰਤ ਸਾਸਤ ਵੇਦ ਬਖਾਨੇ।
ਹੁਣ ਸਤਾਈ ਸਿਮਰਤੀਆਂ ਵੀ ਪੜ੍ਹ ਲਈਆਂ, ਛੇ ਸ਼ਾਸਤਰ ਵੀ ਪੜ੍ਹ ਲਏ, ਚਾਰੇ ਵੇਦਾਂ ਦਾ ਵਿਖਿਆਨ ਵੀ ਕਰ ਲਿਆ ਉਹਨੇ, ਰਿਗਵੇਦ, ਜੁਜਰ, ਅਥਰਵਣ, ਸਿਆਮ ਆਦਿਕਾਂ ਦਾ।
ਜੋਗ ਗਿਆਨ ਸਿੱਧ ਸੁਖ ਜਾਣੇ।
ਹੁਣ ਯੋਗਾ ਅਭਿਆਸ ਕਰਕੇ ਲੈ ਯੋਗ, ਮੰਤਰ ਯੋਗ, ਹਠ ਯੋਗ, ਰਾਜ ਯੋਗ, ਸਾਰੇ ਯੋਗ ਆਦਿਕ ਵੀ ਕਰ ਲਏ ਯੋਗ।
ਗਿਆਨ
ਤੇ ਗਿਆਨ ਆਦਿਕਾਂ ਦੇ ਵਿੱਚ ਸਥਿਤ ਹੋਣਾ, ਜਿਸ ਪ੍ਰਕਾਰ ਗਿਆਨ ਦੇ ਵਿੱਚ ਵਿਵੇਕ ਦੀ ਕੁਟੀਆ ਬਣਾ ਕੇ ਵਸਿਸ਼ਟ ਮੁਨੀ ਆਕਾਸ਼ ਵਿੱਚ ਸਥਿਤ ਹੋਇਆ ਕਰਦਾ, ਇਸ ਪ੍ਰਕਾਰ ਉੱਥੇ ਆਕਾਸ਼ ਦੀ ਕੁਟੀਆ ਬਣਾ ਕੇ ਕਾਕ ਭਸੁੰਡ ਦੇ ਨਾਲ ਚਰਚਾ ਆਉਂਦੀ, ਉਸ ਯੋਗ ਵਸਿਸ਼ਟ ਵਿੱਚ ਇਹਨਾਂ ਦਾ ਬੜਾ ਪ੍ਰਸੰਗ ਆਉਂਦਾ, ਉਹ ਵੀ ਸਾਰਾ ਗਿਆਨ ਆਦਿਕਾਂ ਦੀ ਚਰਚਾ ਕਰ ਲਈ।
ਸਿੱਧ ਸੁਖ ਜਾਣੇ।
ਸਿੱਧੀਆਂ ਵੀ ਪ੍ਰਾਪਤ ਹੋ ਗਈਆਂ, ਜਿਵੇਂ ਗੋਰਖਨਾਥ ਆਦਿਕਾਂ ਦੇ ਪਾਸ ਹੈ, ਸਾਰੇ ਸੁੱਖ ਉਹਨਾਂ ਨੇ ਜਾਣ ਲਏ, ਅਨੁਭਵ ਕਰ ਲਏ।
ਨਾਮ ਜਪਤ ਪ੍ਰਭ ਸਿਉ ਮਨ ਮਾਨੇ।
ਜਿਨ੍ਹਾਂ ਦਾ ਵਾਹਿਗੁਰੂ ਦੇ ਨਾਮ ਜਪਦਿਆਂ ਮਨ ਮੰਨ ਗਿਆ, ਨਾਮ ਜਪਣ ਜਿਨ੍ਹਾਂ ਦਾ ਮਨ ਮੰਨ ਗਿਆ ਪਰਮੇਸ਼ਰ ਤੇ, ਉਹਨਾਂ ਨੇ ਸਾਰੇ ਸਾਧਨ ਗੁਰਸਿੱਖੋ ਕਰ ਲਏ, ਕੋਈ ਉਹਨਾਂ ਦੀ ਅਧੂਰਤਾ ਹੀ ਨਹੀਂ ਰਹੀ ਹੈ।
ਅਗਾਧ ਬੋਧ ਹਰ ਅਗਮ ਅਪਾਰੇ।
ਹਰੀ ਅਕਾਲ ਪੁਰਖ ਜੋ ਬੇਅੰਤ ਹੈ, ਉਹਦਾ ਬੋਧ ਵਿਚਾਰ ਮਨ ਦੇ ਸੰਕਲਪਾਂ ਵਿਕਲਪਾਂ ਦੀ ਗਮਤਾ ਤੋਂ ਰਹਿਤ ਹੈ ਅਤੇ ਅਗਮ ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਅਪਾਰੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਵੀ ਰਹਿਤ ਹੈ।
ਨਾਮ ਜਪਤ ਨਾਮ ਹਿਰਦੇ ਵਿਚਾਰੇ।
ਉਸ ਪਰਮੇਸ਼ਰ ਦਾ ਜੇ ਨਾਮ ਜਪਦੇ ਹੈ ਤੇ ਨਾਮ ਨੂੰ ਹਿਰਦੇ 'ਚ ਵਿਚਾਰਦੇ ਹਨ।
ਨਾਨਕ ਕੋ ਪ੍ਰਭ ਕਿਰਪਾ ਧਾਰੇ।
ਹੇ ਸੱਚੇ ਪਾਤਸ਼ਾਹ, ਸਾਡੇ ਤੇ ਆਪ ਕਿਰਪਾ ਦ੍ਰਿਸ਼ਟੀ ਕਰੋ, ਆਪਦੇ ਨਾਮ ਦਾ ਹੀ ਜਾਪ ਕਰੀਏ, ਨਾਮ ਪ੍ਰਸਿੱਧ ਰੂਪ ਜੋ ਬ੍ਰਹਮ ਹੈ ਉਸ ਦੀ ਵਿਚਾਰ ਹਿਰਦੇ 'ਚ ਧਾਰਨ ਕਰੀਏ, ਇਹ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ ਜੀ ਆਪ।
ਨਾਨਕ ਕੋ ਪ੍ਰਭ ਕਿਰਪਾ ਧਾਰੇ।
ਹੇ ਪ੍ਰਭੂ, ਸਾਡੇ ਤੇ ਆਪ ਕਿਰਪਾ ਧਾਰਨਾ ਕਰੋ। ਇਹ ਇਹ ਗੁਣ ਸਾਡੇ ਚ ਹੋਣ। ਨਾਮ ਤੋਂ ਬਿਨਾਂ ਹੋਰ ਸਾਰੀਆਂ ਚੀਜ਼ਾਂ ਜਿਹੜੀਆਂ ਹਨ ਇਹਦੇ ਤੁਲ ਨਹੀਂ, ਨਾਮ ਤੁਲ ਕਾ ਸ਼ਬਦ ਨਾ ਹੋਏ। ਇਹ ਸ਼ਬਦ ਵਿੱਚ ਨਿਰਣਾ ਕਰਕੇ ਹਜ਼ੂਰ ਨੂੰ ਦੱਸ ਦਿੱਤਾ ਹੈ। ਹੋਰ ਵੀ ਬਹੁਤ ਅਸ਼ਟਪਦੀਆਂ ਵਿੱਚ ਸੁਖਮਨੀ ਸਾਹਿਬ ਵਿੱਚ ਕਿਹਾ ਹੈ ਆਪ ਨੇ।
ਗੌੜੀ ਮਹੱਲਾ ਪੰਜਵਾ। ਸਿਮਰ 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 ਸੁਖ ਪਾਇਆ।
ਸਿਮਰਨ ਯੋਗ ਪਰਮੇਸ਼ਰ ਦਾ ਮਨ ਬਾਣੀ ਸਰੀਰ ਕਰਕੇ ਸਿਮਰਨ ਕੀਤਾ ਹੈ। ਉਹ ਸਿਮਰਨ ਯੋਗ ਪਰਮੇਸ਼ਰ ਦਾ ਸਿਮਰਨ ਕਰਕੇ ਉਹਨਾਂ ਨੂੰ ਸੁਖ ਸਰੂਪ ਨੂੰ ਪਾ ਲਿਆ ਹੈ।
ਚਰਨ ਕਮਲ ਗੁਰ ਹਿਰਦੈ ਵਸਾਇਆ।
ਜਿਨ੍ਹਾਂ ਜਿਨ੍ਹਾਂ ਨੂੰ ਭਾਈ ਗੁਰੂ ਸਾਹਿਬ ਦੇ ਚਰਨਾਂ ਨੂੰ ਕਵਲਵਦ ਪ੍ਰਕਾਸ਼ਮਈ ਜਿਹੜੇ ਹਨ ਅਤੇ ਕਵਲਵਦ ਨਿਰਲੇਪ ਰੱਖਣ ਵਾਲੇ ਹਨ, ਚਰਨ ਆਧਾਰ ਰੂਪ ਹੈ ਸੰਸਾਰ ਦੇ ਅੰਦਰ, ਉਹਨਾਂ ਨੂੰ ਮਨ ਦੇ ਜਿਨ੍ਹਾਂ ਨੂੰ ਵਸਾਉਣਾ ਕੀਤਾ ਹੈ।
ਗੁਰ ਗੋਬਿੰਦ ਪਾਰ ਬ੍ਰਹਮ ਪੂਰਾ।
ਗੁਰੂ ਤਾਂ ਗੋਬਿੰਦ ਅਕਾਲ ਪੁਰਖ ਰੂਪ ਹੈ। ਅਕਾਲ ਪੁਰਖ ਪਾਰ ਰੂਪ ਜੋ ਪੂਰਾ ਸਤਿਗੁਰੂ ਨਾਨਕ ਰੂਪ ਹੈ, ਆਪ ਗੁਰੂ ਨਾਨਕ ਦੇਵ ਗੋਬਿੰਦ ਰੂਪ।
ਤਿਸਹਿ ਅਰਾਧ ਮੇਰਾ ਮਨ ਧੀਰਾ।
ਇਸ ਗੁਰੂ ਨਾਨਕ ਅਕਾਲ ਪੁਰਖ ਨੂੰ ਆਰਾਧ ਕਰਕੇ ਸਾਡਾ ਮਨ ਧੀਰਤਾ ਤੇ ਸਹਿਤ ਹੋਇਆ ਹੈ। ਤੁਸੀਂ ਵੀ ਆਪਣੇ ਮਨ ਨੂੰ ਜੇ ਧੀਰਜ ਦੇਣਾ ਚਾਹੁੰਦੇ ਹੋ, ਸਤਿਗੁਰਾਂ ਨੂੰ ਅਰਾਧਨਾ ਕਰੋ ਹੇ ਪਿਆਰੇ।
ਰਹਾਉ ਅਨਦਿਨ ਜਪੋ ਗੁਰੂ ਗੁਰ ਨਾਮ।
ਅਸੀਂ ਤਾਂ ਰਾਤ ਨੂੰ ਵਾਹਿਗੁਰੂ ਦਾ ਗੁਰਾਂ ਦੇ ਨਾਮ ਨੂੰ ਜਪਦੇ ਹਾਂ ਮਨ ਬਾਣੀ ਸਰੀਰ ਕਰਕੇ।
ਤਾਤੇ ਸਿੱਧ ਭਏ ਸਗਲ ਕਾਮ।
ਇਸ ਕਰਕੇ ਭਾਈ ਸਾਡੇ ਜਿੰਨੇ ਕੰਮ ਸੀ ਸਾਰੇ ਪੂਰੇ ਹੋ ਗਏ ਹੈ, ਸਿੱਧ ਮਨੋਰਥ ਸੰਕਲਪ ਸਿੱਧ ਹੋ ਗਏ ਹਨ।
ਦਰਸ਼ਨ ਦੇਖ ਸੀਤਲ ਮਨ ਭਏ।
ਮਹਾਰਾਜ ਦੇ ਦਰਸ਼ਨ ਕਰਕੇ ਸਤਿਗੁਰਾਂ ਦੇ ਮਨ ਠੰਡੇ ਹੋ ਗਏ ਆ ਸਾਡੇ।
ਜਨਮ ਜਨਮ ਕੇ ਕਿਲਵਿਖ ਗਏ।
ਇੱਕ ਜਨਮ ਦੇ ਕੀ ਅਨੇਕਾਂ ਜਨਮਾਂ ਜਨਮੇ ਜਿਹੜੇ ਪਾਪ ਸੀ ਉਹ ਸਾਰੇ ਨਿਵਰਤ ਹੋ ਗਏ। ਚਾਰ ਪ੍ਰਕਾਰ ਦੇ ਬ੍ਰਾਹਮਣ ਕੇਲੀ ਘਾਤ ਆਦਿਕ।
ਕਹੋ ਨਾਨਕ ਕਹਾਂ ਭੈ ਭਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਹੁਣ ਭਾਈ ਕਿਸ ਪ੍ਰਕਾਰ ਦਾ ਡਰ ਹੈ? ਕੋਈ ਨਹੀਂ ਕਿਸੇ ਪ੍ਰਕਾਰ ਦਾ ਭੈ ਹੈ।
ਆਪਣੇ ਸੇਵਕ ਕੀ ਆਪ ਪੈਜ ਰਖਾਈ।
ਆਪਦੇ ਸੇਵਕਾਂ ਦੀ ਸੱਚੇ ਪਾਤਸ਼ਾਹ ਨੇ ਆਪ ਪੈਜ ਰੱਖਣਾ ਕੀਤੀ ਹੈ।
ਗੌੜੀ ਮਹੱਲਾ ਪੰਜਵਾ। ਆਪਣੇ ਸੇਵਕ ਕੋ ਆਪ ਸਹਾਈ।
ਮੇਰਾ ਵਾਹਿਗੁਰੂ ਜੋ ਆਪਣੇ ਸੇਵਕ ਸੱਚੇ ਪਾਤਸ਼ਾਹ ਨੂੰ ਬਣਾਏ ਆਪਦੇ, ਉਹਨਾਂ ਦਾ ਆਪ ਸਹਾਇਕ ਹੋਇਆ ਹੈ।
ਨਿਤ ਪ੍ਰਤਪਾਰੈ ਬਾਪ ਜੈਸੇ ਮਾਈ।
ਜਿਵੇਂ ਬਾਪੂ ਤੇ ਮਾਂ ਬੱਚੇ ਦੀ ਪਾਲਣਾ ਕਰਦੇ ਹੈ, ਤਿਉ ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਇ ਜਗਤ ਦਿਖਾਇਆ, ਆਪ ਹੀ ਪ੍ਰਤਿਪਾਲਾ ਕਰਦਾ ਬਾਪੂ ਤੇ ਮਾਂ ਦੀ ਨਿਆਈ। ਅਭੇਦ ਨਤੇ ਅਭੇਦ ਨਿਮਿਤ ਉਪਾਦਾਨ ਕਾਰਨ ਹੋਣੇ ਕਰਕੇ ਜਿਵੇਂ ਮੱਕੜੀ ਜਿਹੜੀ ਹੈ, ਇਹ ਜਾਲੇ ਦਾ ਜਿਹੜਾ ਸਥੂਲ ਸਰੀਰ ਹੈ ਉਪਾਦਾਨ ਕਾਰਨ ਹੈ, ਸੂਖਮ ਸਰੀਰ ਜਿਹੜਾ ਮੱਕੜੀ ਦਾ ਅੰਦਰ ਉਹ ਨਿਮਿਤ ਕਾਰਨ ਹੈ। ਇਵੇਂ ਈਸ਼ਵਰ ਹਰੀ ਆਪ ਹੀ ਅਭਿੰਨ ਨਿਮਿਤ ਉਪਾਦਾਨ ਕਾਰਨ ਰੂਪ ਮਾਂ ਤੇ ਬਾਪੂ ਦੀ ਨਿਆਈ ਹੈ, ਸਾਰਿਆਂ ਸੇਵਕਾਂ ਦੀ ਪਾਲਣਾ ਕਰਦਾ ਹੈ।
ਪ੍ਰਭ ਕੀ ਸਰਨ ਉਬਰੈ ਸਭ ਕੋਇ।
ਜੋ ਪ੍ਰਭੂ ਅਕਾਲ ਪੁਰਖ ਦੀ ਸ਼ਰਨ ਪੈਂਦੇ ਸਭ ਕੋਈ ਉਬਰੈ ਬਚ ਜਾਂਦੇ ਹਨ, ਉਹਨਾਂ ਨੂੰ ਕਾਲ ਜਮ ਆਦਿਕ ਵਿਕਾਰ ਨਹੀਂ ਪਾਉਂਦੇ ਹਨ।
ਕਰਨ ਕਰਾਵ ਕਰਨ ਕਰਾਵਨ ਪੂਰਨ ਸਚ ਸੋਏ।
ਉਹਨਾਂ ਨੇ ਜਾਣਿਆ ਕਿ ਸਾਰੇ ਕਾਰਜਾਂ ਨੂੰ ਕਰਨ ਵਾਲਾ ਤੇ ਕਰਾਉਣ ਵਾਲਾ ਪੂਰਨ ਪਰਮੇਸ਼ਵਰ ਹੀ ਹੈ ਸੱਚਾ, ਉਸੇ ਦੀ ਸੋਭਾ ਕਰਦੇ ਰਹਿੰਦੇ ਹਨ ਰਾਤ ਨੂੰ।
ਰਹਾਉ ਅਬ ਮਨ ਬਸਿਆ ਕਰਨੈ ਹਾਰਾ।
ਹੁਣ ਇਸ ਕਾਲ ਮਨੁੱਖਾ ਜਨਮ ਨੂੰ ਪਾ ਕੇ ਸਤਿਗੁਰਾਂ ਦੀ ਕਿਰਪਾ ਕਰਕੇ ਫਿਰ ਸੰਗਤ ਦੇ ਪ੍ਰਤਾਪ ਕਰਕੇ ਜੋ ਜਗਤ ਨੂੰ ਰਚਣ ਵਾਲਾ ਉਹ ਮਨ 'ਚ ਵਸ ਗਿਆ ਹੈ।
ਭੈ ਬਿਨਸੇ ਆਤਮ ਸੁਖ ਸਾਰਾ।
ਸਾਰਿਆਂ ਚ ਆਤਮਾ ਦਾ ਸੁਖ ਮੰਨਿਆ ਹੈ, ਪੂਰਨ ਸੁਖ, ਸਾਰ ਰੂਪ ਸੁਖ ਆਤਮਾ ਹੀ ਹੈ। ਇਸ ਕਰਕੇ ਸਭ ਭੈ ਨਾਸ ਹੋ ਗਏ ਹਨ।
ਕਰ ਕਿਰਪਾ ਆਪਣੇ ਜਨ ਰਾਖੇ।
ਕਿਰਪਾ ਦ੍ਰਿਸ਼ਟੀ ਕਰਕੇ ਮੇਰੇ ਵਾਹਿਗੁਰੂ ਨੇ ਆਪਦੇ ਜਨ ਬਣਾ ਕੇ ਸਾਡੀ ਰੱਖਿਆ ਕੀਤੀ ਹੈ।
ਜਨਮ ਜਨਮ ਕੇ ਕਿਲਵਿਖ ਲਾਥੇ।
ਜਿਹੜੇ ਇੱਕ ਜਨਮ ਦੇ ਕੀ ਜਨਮਾਂ ਜਨਮਾਂ ਦੇ ਪਾਪ ਸਨ ਸਭ ਲਹਿ ਗਏ।
ਕਹਿਨ ਨਾ ਜਾਏ ਪ੍ਰਭ ਕੀ ਵਡਿਆਈ।
ਮੇਰੇ ਵਾਹਿਗੁਰੂ ਦੀ ਜਿਹੜੀ ਵਡਿਆਈ ਹੈ ਸਾਡੇ ਪਾਸੋਂ ਕਹੀ ਨਹੀਂ ਜਾਂਦੀ ਹੈ।
ਨਾਨਕ ਦਾਸ ਸਦਾ ਸਰਨਾਈ।
ਸਤਿਗੁਰੂ ਜੀ ਕਹਿੰਦੇ ਦਾਸਾ ਭਾਵ ਧਾਰ ਕੇ ਪਿਆਰੇ ਸਦਾ ਵਾਹਿਗੁਰੂ ਦੀ ਸ਼ਰਨ ਪਏ ਰਹਿਣਾ ਚਾਹੀਦਾ, ਇਹ ਫਲ ਤਾਂ ਪ੍ਰਾਪਤ ਹੁੰਦਾ ਹੈ।
ਰਾਗ ਗੌੜੀ ਚੇਤੀ ਮਹੱਲਾ ਪੰਜਵਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮ ਕੋ ਬਲ ਪੂਰਨ ਭਾਈ।
ਗੌੜੀ ਗੁਆਰੇ ਦੀ, ਗੌੜੀ ਬੈਰਾਗਣ, ਗੌੜੀ ਚੇਤੀ, ਇਹ ਚੇਤੀ ਗੌੜੀ ਉਚਾਰਨ ਕਰਦੇ ਪੰਜਵੇਂ ਪਾਤਸ਼ਾਹ। ਅੱਗੇ ਪਹਿਲੇ ਪਾਤਸ਼ਾਹ ਨੇ ਵੀ ਉਚਾਰਨ ਕੀਤੀ ਹੈ। ਦੁਪਦੇ ਦੋ ਦੋ ਪੌੜੀਆਂ ਵਾਲੇ ਸ਼ਬਦ ਹਨ ਆਪ ਦੇ ਦੋ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਅਦਵੈਤ ਰੂਪ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਰਾਮ ਕੋ ਬਲ ਪੂਰਨ ਭਾਈ।
ਇਹ ਭਾਈ ਰਾਮ ਜੋ ਪਰਮੇਸ਼ਰ ਹੈ, ਉਹਦਾ ਬਲ ਸਾਰਿਆਂ ਥਾਂ ਹੀ ਪੂਰਨ ਹੈ। ਸਾਰਿਆਂ ਥਾਂ ਜਿੱਥੇ ਵੀ ਕੋਈ ਪਤਾਲ ਵਿੱਚ, ਆਕਾਸ਼ ਵਿੱਚ, ਮਾਤ ਲੋਕ ਵਿੱਚ, ਜਿੱਥੇ ਵੀ ਚੇਤੇ ਕਰੇ, ਉਹ ਪੂਰਨ ਆਪਦੇ ਪਿਆਰੇ ਦੀ ਰੱਖਿਆ ਕਰਦਾ ਹੈ। ਐਸਾ ਜਿਵੇਂ ਬਲਰਾਮ ਦਾ ਬਲਭੱਦਰ ਦਾ ਭਰਾ ਕ੍ਰਿਸ਼ਨ ਭਗਵਾਨ ਸੀ, ਪੂਰਨ ਬਲੀ ਸੀ। ਉਹਨਾਂ ਨੇ ਆਪਣੀ ਮਾਤਾ ਦੇਵਕੀ ਦੇ ਜਿਹੜੇ ਪੁੱਤਰ ਗੁਜ਼ਰ ਗਏ ਸਨ, ਕੰਸ ਨੇ ਮਾਰਤੇ ਸਨ, ਉਹਨਾਂ ਸਾਰਿਆਂ ਨੂੰ ਵਾਪਸ ਲਿਆ ਕੇ ਦਿੱਤਾ ਸੀ। ਇਹ ਜਮ ਨੂੰ ਉਸ ਵੇਲੇ ਕੁਝ ਰੁਕਾਵਟ ਪਾਉਣੀ ਚਾਹੀ ਸੀ। ਉਸ ਵੇਲੇ ਕ੍ਰਿਸ਼ਨ ਜੀ ਨੇ ਉਸ ਵੇਲੇ ਕਾਲ ਦੇ ਪਾਸ ਗਏ ਤੇ ਕਾਲ ਨੇ ਆਦਰ ਕਰਕੇ ਉਹਨਾਂ ਨੂੰ ਪੁੱਤਰ ਵਾਪਸ ਕਰਾ ਦਿੱਤੇ ਸੀ। ਇਸ ਪ੍ਰਕਾਰ ਰਾਮ ਪਰਮੇਸ਼ਰ ਜੋ ਹੈ ਰਮਿਆ ਹੋਇਆ, ਉਹਦਾ ਬਲ ਗੁਰਮੁਖਾਂ ਦੇ ਅੰਦਰ ਵਿਵੇਕ ਦਾ, ਤੇ ਉਸਦਾ ਬਲ ਗਿਆਨ ਦਾ, ਉਸਦਾ ਬਲ ਭਗਤੀ ਦਾ ਪੂਰਨ ਹੈ ਸਾਰਿਆਂ ਥਾਵਾਂ ਤੇ ਭਰਾਵੋ।
ਤਾਤੇ ਬਿਰਥਾ ਨਾ ਵਿਆਪੈ ਕਾਈ।
ਇਸ ਕਰਕੇ ਬਿਰਥਾ ਪੀੜਾ ਨਹੀਂ ਕੋਈ ਕਿਸੇ ਪ੍ਰਕਾਰ ਦੀ ਵਿਆਪਦੀ, ਦੁਖਿਆ ਰੋਗ ਆਦਿ ਕੋਈ ਨਹੀਂ ਵਿਆਪਦੇ, ਬਿਰਥਾ ਪੀੜਾ ਆਦਿ ਨਹੀਂ ਕੋਈ ਵੀ ਵਿਆਪਦੀ ਹੈ।
ਰਹਾਉ। ਜੋ ਜੋ ਚਿਤਵੈ ਦਾਸ ਹਰ ਮਾਈ।
ਜੋ ਜੋ ਚਿਰਲੇ ਹਰੀ ਦੇ ਸੇਵਕ ਅਤੇ ਮਾਈ ਮਾਇਆ ਦੇ ਪਤੀ ਈਸ਼ਵਰ ਦੇ ਪਾਸੋਂ ਜੋ ਹਰੀ ਸਾਰਿਆਂ ਦਾ ਮਾਂ ਪਿਓ ਆਪ ਹੈ, ਆਪੇ ਮਾਤਾ ਆਪੇ ਪਿਤਾ ਰੂਪ ਹੈ, ਜੋ ਕਿਰਪਾ ਕਰੀ ਹਮ ਪਰ ਜਗ ਮਾਤਾ, ਨਮੋ ਪਰਮ ਗਿਆਤਾ ਨਮੋ ਲੋਕ ਮਾਤਾ।
ਸੋ ਸੋ ਕਰਤਾ ਆਪ ਕਰਾਈ।
ਜੋ ਜੋ ਚਿਤਵੇ ਹੈ ਮਾਈ ਸੰਤ ਜਨੋ, ਮਾਤਾ ਪਿਤਾ ਰੂਪ ਜਨੋ, ਜੋ ਜੋ ਹਰੀ ਦੇ ਦਾਸ ਚਿਤਵਦੇ ਹੈ, ਸੋ ਸੋ ਕਰਤਾ ਪੁਰਖ ਮਾਇਆ ਦਾ ਪਤੀ ਆਪ ਹੀ ਕਰਦਾ ਕਰਾਉਂਦਾ ਹੈ, ਸਾਰਿਆਂ ਕਾਰਜਾਂ ਨੂੰ ਆਪ ਹੀ ਕਰਦਾ ਹੈ। ਇੱਕ ਰਾਜੇ ਨੂੰ ਸੰਤਾਂ ਦੇ ਪਾਸੋਂ ਪੁੱਛਿਆ ਕਿ ਮਹਾਰਾਜ ਹਰੀ ਆਪ ਕਿਉਂ ਕਰਦਾ? ਦੇਖੋ ਮੇਰੇ ਇੰਨੇ ਨੌਕਰ ਚਾਕਰ ਹੈ, ਮੈਂ ਆਪਦੇ ਨੌਕਰਾਂ ਤੋਂ ਜੋ ਚਾਹਾਂ ਕਰਾ ਸਕਦਾ, ਤੁਸੀਂ ਕਹਿੰਦੇ ਹਰੀ ਆਪ ਉਹ ਕਰਦਾ ਤੇ ਕਰਾਉਂਦਾ, ਇਹ ਕੀ ਕਾਰਨ ਹੈ? ਉਹ ਪਰਮੇਸ਼ਰ ਦੇ ਹੋਰ ਆਖੇ ਨਹੀਂ ਲੱਗਦੇ ਜਿਹੜੇ ਫੌਜ ਦੇ ਆਦਮੀ ਹੈ। ਕਹਿੰਦੇ ਭਾਈ ਇਹਦਾ ਉੱਤਰ ਤੈਨੂੰ ਫੇਰ ਦਿਆਂਗੇ। ਰਾਜੇ ਦਾ ਇੱਕ ਛੋਟਾ ਜਿਹਾ ਬੱਚਾ ਸੀ, ਉਸ ਜੈਸੀ ਇੱਕ ਰਬੜ ਦੀ ਤਸਵੀਰ ਸੰਤਾਂ ਨੂੰ ਕਢਵਾ ਲਈ ਤੇ ਜਿਸ ਦਿਨ ਉੱਤਰ ਦੇਣਾ ਸੀ ਕਿਹਾ ਤਲਾਅ ਤੇ ਰਾਜਾ ਸਭਾ ਲਾ, ਤਲਾਅ ਤੇ ਰਾਜਾ ਨੇ ਸਭਾ ਲਾਈ, ਫੌਜੀ ਬਹੁਤ ਸਾਰੇ ਲੋਕਾਂ ਦੇ ਨਾਲ ਸਭਾ ਭਰ ਗਈ। ਜਦੋਂ ਸੰਤ ਆਏ, ਉਹ ਗੋਲੀ ਨੂੰ ਕਿਹਾ ਕਿ ਆ ਬੀਬੀ ਸਾਡੀ ਆ ਤਸਵੀਰ ਜੀ ਤੂੰ ਚੱਕੀ ਆਈ। ਉਹ ਰਾਜੇ ਟਿੱਕੇ ਵਾਲੇ ਸਾਰੇ ਜਿਹੜੇ ਉਸ ਮੁੰਡੇ ਦੇ ਪਾ ਤੇ ਜਿਹੜਾ ਬਣਾਇਆ ਸੀ ਰਬੜ ਦਾ, ਐਨ ਪੂਰਾ ਰੰਗ ਉਹਦਾ ਪੂਰਾ ਬਣਾਇਆ ਸੀ ਲੜਕੇ ਜੈਸਾ। ਤੇ ਜਿਸ ਵੇਲੇ ਗੋਲੀ ਸਭਾ 'ਚ ਆ ਕੇ ਵੜਨ ਲੱਗੀ, ਸੰਤਾਂ ਨੇ ਅੱਗੇ ਹੋ ਕੇ ਬੱਚਾ ਹੱਥ 'ਚ ਫੜ ਲਿਆ। ਰਾਜਾ ਬੜਾ ਖੁਸ਼ ਆ, ਕਹਿੰਦੇ ਮੇਰਾ ਪੁੱਤਰ ਲੰਮੀ ਉਮਰ ਵਾਲਾ ਹੋਊ। ਸੰਤਾਂ ਨੇ ਆਪਦੀ ਗੋਦ ਵਿੱਚ ਲੈ ਲਿਆ। ਸੰਤ ਲੋਰੀ ਜੀ ਦਿੰਦੇ ਦਿੰਦੇ ਸਭਾ ਵਿੱਚੋਂ ਨਿਕਲ ਕੇ ਤਲਾਅ ਦੇ ਕਿਨਾਰੇ ਤੇ ਆ ਗਏ। ਰਾਜੇ ਦੀਆਂ ਪੂਰੀਆਂ ਅੱਖਾਂ ਲੱਗੀਆਂ ਹੋਈਆਂ ਸਨ। ਉਸ ਵੇਲੇ ਸੰਤਾਂ ਤਲਾਅ ਦੇ ਵਿੱਚੋਂ ਮੂਰਤੀ ਜੀ ਮਾਰੀ ਚਲਾ ਕੇ, ਜੋ ਮਾਰੀ ਰਾਜੇ ਨੂੰ ਚੇਤਾ ਹੀ ਨਹੀਂ ਰਿਹਾ, ਸਣੇ ਲੀਣੀ ਛਾਲ ਮਾਰੀ ਚਲਾ ਕੇ। ਛਾਲ ਮਾਰ ਕੇ ਫਿਰ ਬੜਾ ਸ਼ਰਮਿੰਦਾ ਹੋਇਆ ਜੀ, ਕਹਿੰਦੇ ਤਸਵੀਰ ਸੀ, ਮੈਂ ਤਾਂ ਕਿਹਾ ਮੇਰਾ ਟਿੱਕਾ ਤੁਸੀਂ ਸਿੱਟ ਦਿੱਤਾ ਹੈ। ਸੰਤ ਕਹਿੰਦੇ ਰਾਜਾ ਤੇਰੇ ਇੰਨੇ ਨੌਕਰ ਚਾਕਰ ਸੀ, ਇਹ ਕਿੱਡੀ ਸਭਾ ਭਰੀ ਹੋਈ ਸੀ, ਤੈਂ ਕਿਸੇ ਨੂੰ ਆਗਿਆ ਨਾ ਦਿੱਤੀ। ਕਹਿੰਦਾ ਜੀ ਮੈਨੂੰ ਤਾਂ ਚੇਤਾ ਹੀ ਨਹੀਂ ਰਿਹਾ। ਇਸੇ ਤਰ੍ਹਾਂ ਕਹਿੰਦੇ ਬਈ ਮਹਾਰਾਜ ਨੂੰ ਚੇਤਾ ਰਹਿੰਦਾ ਕਿਸੇ ਨੂੰ ਹੁਕਮ ਕਰਨ ਦਾ, ਉਦੋਂ ਜਿਹੜਾ ਕੰਮ ਹੋਰ ਚਿਤਵਣ ਮਹਾਰਾਜ ਪਿਆਰੇ ਆਪ ਹੀ ਕਰਦਾ ਜਾ ਕੇ। ਸੁਣ ਕੇ ਨਿਰੁੱਤਰ ਹੋ ਗਿਆ ਸੀ ਰਾਜਾ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ ਜੋ ਜੋ ਜੋ
ਸੋ ਸੋ ਕਰ ਜੋ ਜੋ ਚਿਤਵੈ ਦਾਸ ਹਰ ਮਾਈ।
ਹੇ ਮਾਤਾ ਪਿਤਾ ਰੂਪ ਸੰਤ ਜਨੋ, ਜੋ ਹਰੀ ਦੇ ਸੇਵਕ ਜੋ ਜੋ ਕੋਈ ਚਿਤਵਦੇ ਹਨ,
ਸੋ ਸੋ ਕਰਤਾ ਆਪ ਕਰਾਈ।
ਉਹ ਕਰਤਾ ਪੁਰਖ ਆਪ ਹੀ ਕਰਦਾ, ਪ੍ਰੇਮ ਵਿੱਚ ਬੱਝਾ ਹੋਇਆ, ਕਿਸੇ ਨੂੰ ਆਗਿਆ ਨਹੀਂ ਦਿੰਦਾ ਉਸ ਵਕਤ ਕਾਹਲੀ ਚ ਪੈ ਕੇ।
ਨਿੰਦਕ ਕੀ ਪ੍ਰਭ ਪਤ ਗਵਾਈ।
ਜਿਹੜੇ ਨਿੰਦਿਆ ਕਰਨ ਵਾਲਿਆਂ ਦੀ ਇੱਜ਼ਤ ਨੂੰ ਸੱਚੇ ਪਾਤਸ਼ਾਹ ਪੂਰੀ ਚੰਗੀ ਤਰ੍ਹਾਂ ਬੇਪਤੀ ਕਰ ਦਿੰਦਾ, ਗਵਾ ਦਿੰਦਾ ਹੈ।
ਨਾਨਕ ਹਰ ਗੁਣ ਨਿਰਭਉ ਗਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਰੀ ਦੇ ਗੁਣਾਂ ਨੂੰ ਨਿਰਭੈ ਹੋ ਕੇ ਗਾਉਂਦੇ ਆ, ਜੋ ਗੁਣਾਂ ਨੂੰ ਗਾਉਂਦੇ ਉਹ ਭਾਈ ਨਿਰਭੈ ਹੋ ਜਾਂਦੇ ਹਨ।